ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਤੁਹਾਨੂੰ ਦਿਖਾਉਣ ਲੱਗੀ ਹਾਂ ਕਾਟਨ ਦੀ ਬਿਲਕੁਲ ਲੇਟੈਸਟ ਕਲੈਕਸ਼ਨ। ਬਹੁਤ ਹੀ ਪਿਆਰੇ ਸੂਟ ਨੇ ਇਹ, ਕਾਟਨ, ਬਰਬਰੀ, ਲੀਲਨ, ਸਾਰੇ ਤੁਹਾਨੂੰ ਮੈਂ ਬ੍ਰਾਂਡ ਦਿਖਾਵਾਂਗੀ। ਰਾਮਟੈਕਸ, ਸ਼ੰਕਰ, ਰੀਵਾ, ਇਹ ਸਾਰੇ ਨਵੀਂ ਡਿਜ਼ਾਈਨਿੰਗ ਆਈ ਹੈ ਹੁਣ। ਸੋ ਮੈਂ ਗਈ ਸੀ ਸ਼ਾਪਿੰਗ ਕਰਨ, ਸੋਚਿਆ ਤੁਹਾਡੇ ਨਾਲ ਵੀ ਸ਼ੇਅਰ ਕਰਾਂ ਕਿ ਕਿੱਦਾਂ ਦੀ ਕੁਆਲਿਟੀ ਚੱਲ ਰਹੀ ਹੈ ਹੁਣ, ਕਿਹੜੀ ਚੀਜ਼ ਦਾ ਟਰੈਂਡ ਚੱਲ ਰਿਹਾ। ਦੇਖੋ ਜੀ, ਬਹੁਤ ਸੋਹਣੇ ਪ੍ਰਿੰਟ ਨੇ ਸਾਰੇ, ਬਿਲਕੁਲ ਪਿਓਰ ਕਾਟਨ ਦੇ ਨੇ ਇਹ, ਵਿਦ ਮਲਮਲ ਦੁਪੱਟਾ, ਟਾਈ ਡਾਈ। ਬਹੁਤ ਪਿਆਰੇ ਪ੍ਰਿੰਟ ਨੇ, ਜਿੱਦਾਂ ਕਿ ਬਰੀਕ ਬੂਟੀ ਹੋ ਗਿਆ, ਵੱਡੇ ਫਲਾਵਰ, ਛੋਟੇ ਫਲਾਵਰ, ਚੈੱਕ ਵਾਲੇ, ਲਾਈਨਿੰਗ ਵਾਲੇ, ਸਾਰੇ ਪੀਸ ਬਹੁਤ ਸੋਹਣੇ ਸੀਗੇ। ਤੇ ਦੇਖ ਸਕਦੇ ਹੋ ਬਰਬਰੀ ਦੇ, ਜਾਰਜਟ ਦੇ, ਆਰਕੰਡੀ ਦੇ, ਪੇਪਰ ਕਾਟਨ, ਇਹ ਸਾਰੇ ਨਵੇਂ ਡਿਜ਼ਾਈਨ ਆਏ ਨੇਗੇ। ਕਿੰਨੇ ਸੋਹਣੇ ਸੂਟ ਨੇ, ਪਿਓਰ ਕਾਟਨ ਦੇ ਨੇ। ਸਰਪਲਸ ਕਾਟਨ ਹੁੰਦੀ ਹੈ ਜਿਹੜੀ ਵੱਡੇ ਪਣੇ ਵਾਲੀ, ਸਾਢੇ ਤਿੰਨ ਮੀਟਰ ਦੇ ਸੂਟ। ਦੇਖੋ ਇਸ 'ਚ ਕਿੰਨੀ ਜ਼ਿਆਦਾ ਡਿਜ਼ਾਈਨਿੰਗ ਆ। ਤੁਸੀਂ ਨੇ ਕਿਸੇ ਵੀ ਸੂਟ ਬਾਰੇ ਮੇਰੇ ਤੋਂ ਪੁੱਛਣਾ ਹੋਵੇ ਤਾਂ ਤੁਸੀਂ ਮੈਨੂੰ ਕਮੈਂਟ ਕਮੈਂਟ ਦੇ ਵਿੱਚ ਪੁੱਛ ਸਕਦੇ ਹੋ। ਦੇਖੋ ਜੀ, ਬਿਲਕੁਲ ਨਵੇਂ ਨਵੇਂ ਪ੍ਰਿੰਟ ਨੇਗੇ, ਕਲਰ ਵੀ ਬਹੁਤ ਹੀ ਜ਼ਿਆਦਾ ਪਿਆਰੇ ਨੇ। ਗਰਮੀ ਵਾਲੇ ਸੂਟ ਨੇ ਸਾਰੇ, ਜਿੱਦਾਂ ਲਾਈਟ ਸ਼ੇਡ ਵੀ ਨੇ, ਡਾਰਕ ਸ਼ੇਡ ਵੀ ਨੇ। ਇਹਨਾਂ ਨੂੰ ਆਪਾਂ ਲੈਸਾਂ ਵਗੈਰਾ ਲਗਾ ਕੇ ਬਹੁਤ ਸੋਹਣੇ ਤਿਆਰ ਕਰ ਸਕਦੇ ਆਂਗੇ। ਦੇਖੋ ਬਰੀਕ ਪ੍ਰਿੰਟ, ਇਹ ਥੋੜਾ ਵਰਕ ਵਾਲਾ ਸੀ, ਬੂਟੀਆਂ ਸੀ ਵਿੱਚ ਪਲੇਨ ਫੈਬਰਿਕ ਦੇ। ਦੇਖੋ ਜੀ, ਇਹ ਸਾਰੇ ਰੀਵਾ ਬ੍ਰਾਂਡ ਦੇ ਸੂਟ ਨੇਗੇ, ਮੈਚਿੰਗ ਸੂਟ ਨੇ। ਆਪਾਂ ਆਲ ਓਵਰ ਵੀ ਲੈ ਸਕਦੇ ਹਾਂ, ਅਗਰ ਮੈਚਿੰਗ ਪਸੰਦ ਨੇ ਤਾਂ ਮੈਚਿੰਗ ਲੈ ਸਕਦੇ ਹਾਂ। ਦੇਖੋ ਪੂਰੇ ਸਰਦਾਰੀ ਕਲਰ ਨੇ ਇਹ। ਮਤਲਬ ਅੱਜ ਮੈਂ ਤੁਹਾਨੂੰ ਬਹੁਤ ਹੀ ਜ਼ਿਆਦਾ ਪ੍ਰਿੰਟ ਦਿਖਾਉਣੇ ਨੇ, ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ। ਦੇਖੋ ਕਿੰਨੇ ਸੋਹਣੇ ਪ੍ਰਿੰਟ ਨੇ, ਜਿਵੇਂ ਆਪਾਂ ਨੇ ਡੇਲੀ ਵੇਅਰ ਲਈ ਬਹੁਤ ਸੋਹਣੇ ਪ੍ਰਿੰਟ ਨੇ।
ਇਹ ਇੱਕ ਲਾਈਨਿੰਗ ਵਾਲਾ ਫੈਬਰਿਕ ਸੀਗਾ। ਇਹ ਪੇਪਰ ਕਾਟਨ, ਇਹ ਵੀ ਕਾਟਨ ਦੇ ਸੂਟ ਨੇਗੇ। ਦੇਖੋ, ਜਿਵੇਂ ਹੁਣ ਇਹ ਲਾਈਟ ਕਲਰ ਨੇ, ਆਪਾਂ ਇਹਨਾਂ ਤੇ ਡਾਰਕ ਲੇਸਿਸ ਪਾਈਪਿੰਗ ਲਗਾ ਕੇ ਬਹੁਤ ਸੋਹਣੇ ਇਹਨਾਂ ਨੂੰ ਤਿਆਰ ਕਰ ਸਕਦੇ ਹਾਂ, ਨਾਲ ਟਾਈ ਡਾਈ ਦੁਪੱਟਾ ਤਿਆਰ ਕਰਕੇ। ਤੇ ਮੈਂ ਜੋ ਸੂਟ ਬਾਏ ਕੀਤੇ ਨੇ, ਉਹ ਰੈਡੀ ਹੋ ਜਾਣ, ਮੈਂ ਤੁਹਾਡੇ ਸਾਰਿਆਂ ਨਾਲ ਸ਼ੇਅਰ ਕਰੂੰਗੀ। ਦੇਖੋ, ਬਰੀਕ ਬੂਟੀ ਹੋ ਗਿਆ। ਰੈੱਡ ਕਲਰ ਪਿਓਰ ਕਾਟਨ ਦਾ ਸੂਟ ਹੈ। ਇਹ ਦੇਖੋ, ਬਹੁਤ ਹੀ ਸੌਫਟ ਫੈਬਰਿਕ ਆ। ਇਹ ਗ੍ਰੇ ਕਲਰ 'ਚ ਆ ਗਿਆ। ਲਾਈਟ ਡਾਰਕ ਦੋਨੋਂ ਤਰ੍ਹਾਂ ਦੇ ਸੂਟ ਸੀ ਉੱਤੇ, ਕਲਰ ਜਿੱਦਾਂ ਦਾ ਵੀ ਤੁਹਾਨੂੰ ਪਸੰਦ ਹੁੰਦਾ, ਦੇਖ ਸਕਦੇ ਹੋ ਵੀਡੀਓ ਦੇ ਵਿੱਚ। ਇਹ ਅੰਬੀ ਵਾਲੇ ਡਿਜ਼ਾਈਨ, ਅੰਬੀ ਵਾਲੇ ਡਿਜ਼ਾਈਨ ਦਾ ਬਹੁਤ ਜ਼ਿਆਦਾ ਟ੍ਰੈਂਡ ਚੱਲ ਰਿਹਾ ਇਸ ਟਾਈਮ। ਇਹ ਦੇਖੋ, ਕਿੰਨਾ ਪਿਆਰਾ ਸੂਟ ਹੈਗਾ ਫਲਾਵਰਸ ਵਾਲਾ। ਇਹ ਅੰਬੀ ਵਾਲੇ ਡਿਜ਼ਾਈਨ ਨੇ। ਤੇ ਫਲਾਵਰ ਵਾਲਾ ਦੇਖੋ, ਕਿੰਨਾ ਪਿਆਰਾ ਸੂਟ ਆ। ਇਹ ਵੀ ਪਿਓਰ ਕਾਟਨ ਦਾ ਸੂਟ ਆ। ਤੇ ਇਹ ਥੋੜ੍ਹੇ ਜਿਹੇ ਮਤਲਬ ਜਿੱਦਾਂ ਵਰਕ ਵਾਲੇ ਹੁੰਦੇ ਨੇ, ਉੱਦਾਂ ਨੇਗੇ ਇਹ। ਇਹਨਾਂ ਦੇ ਪੌਂਚੇ ਵਰਕ ਹੋਏ ਹੋਏ ਨੇਗੇ ਤੇ ਕਮੀਜ਼ ਤੇ ਇੱਦਾਂ ਡਿਜ਼ਾਈਨਿੰਗ ਹੋਈ ਹੋਈ ਆ। ਇਹ ਪਿਓਰ ਲੀਲਨ ਦੇ ਸੂਟ ਨੇਗੇ। ਇਹਨਾਂ ਨਾਲ ਟਾਈ ਡਾਈ ਦੁਪੱਟਾ ਤੇ ਟਾਈ ਡਾਈ ਬਾਟਮ ਆਗੀ। ਇਹ ਮਲਮਲ ਦੇ ਦੁਪੱਟੇ ਨਾਲ ਪਿਓਰ ਕਾਟਨ ਦੇ ਸੂਟ। ਇਹ ਆ ਗਿਆ ਸ਼ਿਮਰ ਕਾਟਨ। ਇਹ ਵੀ ਕਾਟਨ ਦੇ, ਇਹਨਾਂ ਦੇ ਵੀ ਬਹੁਤ ਸੋਹਣੀ ਡਿਜ਼ਾਈਨਿੰਗ ਸੀ। ਇਹ ਵੀ ਕਾਟਨ ਦਾ ਸੂਟ ਆ, ਚਿਕਨ ਦੀ ਬਾਟਮ ਹੈ ਇਹਦੇ ਨਾਲ, ਬਹੁਤ ਸੋਹਣਾ ਡਿਜ਼ਾਈਨਰ ਦੁਪੱਟਾ ਤਿਆਰ ਹੋਇਆ ਹੋਇਆ। ਇਹ ਦੁਪੱਟਿਆਂ ਦਾ ਵੀ ਅੱਜ ਕੱਲ੍ਹ ਕਾਫੀ ਟਰੈਂਡ ਹੈਗਾ। Thank you so much.